ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਖੜੇ ਹਾਂ ਦੋਸਤੋ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਗ੍ਰੈਂਡ ਕੈਰੋਂ ਤੋਂ ਇੱਕ ਸੜਕ ਨਿਕਲਦੀ ਆ ਦੋਸਤੋ, ਜਿਹੜੀ ਵੀਰ ਝੰਡਾ ਸਿੰਘ ਉਹਨਾਂ ਦੀਆਂ ਬਾਹਰ ਬਾਈਕਾਂ ਤੇ ਆਉਂਦੀ ਆ। ਅੱਜ ਤਰੀਕ ਤੁਸੀਂ ਨੋਟ ਕਰ ਲਓ ਚਾਰ ਜੂਨ ਤੇ ਸਮਾਂ ਦੋਸਤੋ ਕੋਈ ਮਾਰਨਿੰਗ ਸਾਢੇ ਗਿਆਰਾਂ, ਬਾਰਾਂ, ਬਾਰਾਂ ਕੁ ਵਜੇ ਦਾ ਸਮਾਂ ਹੈਗਾ। ਪਸ਼ੂ ਅੱਜ ਵੀ ਤੁਹਾਨੂੰ ਤਕਰੀਬਨ ਆਪਾਂ ਚਾਰ ਦਿਖਾ ਦਿੰਦੇ ਆ। ਪਿਛਲੀ ਵੀਡੀਓ ਦੇ ਵਿੱਚ ਵੀ ਕੋਈ ਚਾਰ ਪੰਜ ਨਗ ਦਿਖਾਏ ਸੀ ਤੇ ਅੱਜ ਵੀ ਚਾਰ ਨਗ ਅਵੇਲੇਬਲ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਬੈੜ ਬਿਲਕੁਲ ਤਾਜ਼ੀ ਸੂਈ ਹੈ, ਠੀਕ ਹੈ ਜੀ। ਇੱਕ ਝੋਟੀ ਬਿਲਕੁਲ ਸੱਜਰ ਸੂਈ ਆ, ਇੱਕ ਸੱਜਰ ਸੂਣ ਵਾਲੀ ਆ, ਠੀਕ ਹੈ ਜੀ। ਮੂੰਹੋਂ ਚੌਕੀ ਛਿੱਗੀ ਆ ਝੋਟੀ, ਪਹਿਲਾ ਸੂਆ ਸੂਣੀ ਆ। ਇੱਕ ਤੋਕੜ ਆ ਜੀ, ਤੋਕੜ ਆ, ਗੱਬਣ ਦਾ ਵੀ ਸਮਾਂ ਵੀਰ ਨੂੰ ਪੁੱਛ ਲਾਂਗੇ, ਮਹੀਨੇ ਡੇਢ ਕੁ ਦੀ ਬਣੀ ਆ। ਸੋ ਚੈੱਕ ਪਾਸ ਵਿੱਚ ਬੇਸ਼ੱਕ ਨਹੀਂ ਆਉਂਦੀ ਗੀ, ਪਰ ਜਿੰਨੇ ਵੀ ਦਿਨਾਂ ਦੀ ਹੋਈ ਉਹ ਆਪਾਂ ਤੁਹਾਨੂੰ ਪੂਰੀ ਡਿਟੇਲ ਦੱਸ ਦਿੰਨੇ ਆ। ਆਓ ਕਰਦੇ ਆ ਗੱਲਬਾਤ ਵੀਰ ਝੰਡੇ ਦੇ ਨਾਲ। ਝੰਡੇ ਵੀਰ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ। ਹੋਰ ਸੁਣਾਓ, ਠੀਕ ਠਾਕ ਵੀਰ ਜੀ?
ਬਹੁਤ ਵਧੀਆ ਵੀਰ, ਠੀਕ ਠਾਕ ਜੀ?
ਵਧੀਆ ਵਧੀਆ, ਠੀਕ ਠੀਕ ਠਾਕ, ਵਧੀਆ ਵਧੀਆ।
ਠੀਕ ਆ।
ਹਾਂਜੀ
ਲੈ ਵੀ ਵੀਰ ਝੰਡੇ, ਅੱਜ ਆਪਣੇ ਕੋਲ ਟੋਟਲ ਐਨੀਮਲ ਵੈਸੇ ਚਾਰ ਕੁ ਵਿਕਾਊ ਆ।
ਹਾਂਜੀ ਹਾਂਜੀ, ਚਾਰ ਨਗ ਆ ਜੀ ਵੀਰ ਜੀ।
ਠੀਕ ਹੈ ਭਰਾ ਜੀ।
ਹਾਂਜੀ ਹਾਂਜੀ
ਤੇ ਇੱਕ ਵੱਛੀ ਆ ਗਈ, ਵੈਸੇ ਤਿੰਨ ਮੱਝਾਂ ਝੋਟੀਆਂ ਹੀ ਆ ਗਈਆਂ ਆਪਣੇ ਕੋਲ।
ਹਾਂਜੀ ਹਾਂਜੀ
ਤੇ ਪਸ਼ੂ ਮੈਨੂੰ ਤਾਂ ਵੀ ਤਿੰਨ ਤਾਂ ਬਿਲਕੁਲ ਸੱਜਰ ਹੀ, ਇੱਕ ਦੋ ਤਾਂ ਸੋਇਆ ਸੱਜਰ, ਇੱਕ ਝੋਟੀ ਸੂਣ ਵਾਲੀ ਹੈ ਸੱਜਰ।
ਹਾਂਜੀ ਹਾਂਜੀ, ਇੱਕ ਸੱਜਰ ਤਿਆਰੀ ਜੀ ਆ ਜੀ, ਬਿਲਕੁਲ ਸੂਣ ਵਾਲੀ ਆ ਝੋਟੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਦੋਸਤੋ, ਵੀਡੀਓ ਦੇ ਨਾਲ ਐਂਡ ਤੱਕ ਜੁੜੇ ਰਹੋ। ਬਾਕੀ ਵੱਧ ਤੋਂ ਵੱਧ ਅੱਗੇ ਵੀਡੀਓ ਸ਼ੇਅਰ ਕਰ ਦਿਆ ਕਰੋ ਆਪਣਾ ਫਰਜ਼ ਸਮਝ ਕੇ, ਕਿਉਂਕਿ ਵਪਾਰ ਦਾ ਕੰਮ ਆ। ਵਪਾਰੀ ਵੀਰ ਵੀ ਚਲੋ ਬਹੁਤ ਸਾਰੇ ਸਰਚ ਕਰਕੇ ਸੱਜੇ ਖੱਬਿਓਂ ਕਰਕੇ ਪਸ਼ੂ ਬਿਲਕੁਲ ਇਕੱਤਰ ਕਰਕੇ ਇਕੱਠੇ ਕਰਕੇ ਤੁਹਾਡੇ ਸਾਹਮਣੇ ਪੇਸ਼ ਕਰਦੇ ਆ, ਤੇ ਤੁਹਾਡਾ ਵੀਰਾਂ ਦਾ ਵੀ ਫਰਜ਼ ਬਣਦਾ। ਸੋ ਜਿੰਨੇ ਵੀਰ ਆਪਾਂ ਨੂੰ ਦੇਖਦੇ ਆ, ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਆ, ਠੀਕ ਹੈ ਜੀ। ਵੀਡੀਓ ਵੱਧ ਤੋਂ ਵੱਧ ਸਾਂਝੀ ਕਰ ਦਿਆ ਕਰੋ ਤਾਂ ਜੋ ਕਿ ਨਵੇਂ ਫਾਰਮਰ ਵੀਰਾਂ ਤੱਕ ਇਹ ਵੀਡੀਓ ਪਹੁੰਚ ਸਕੇ। ਲੈ ਵੀ ਵੀਰ ਝੰਡੇ, ਪਹਿਲੇ ਨੰਬਰ ਤੇ ਸ਼ੁਰੂਆਤ ਇਸੇ ਖਜ਼ਾਨੇ ਤੋਂ ਕਰਦੇ ਆ।
ਇਹ ਵੀਰ ਜੀ ਬ- ਦੂਜਾ ਸੂਆ ਵੱਛੀ ਸੂਈ ਆ, ਬਾਕੀ ਸੀਲ ਸੂਲ ਬੜੀ ਆ, ਥੋੜਾ ਜਿਹਾ ਬੱਚੇ ਤਾਂ ਕਰਕੇ ਨਾ ਜ਼ਿਆਦਾ ਡਰਦੀ ਡੁਰਦੀ ਆ।
ਅੱਛਾ ਜੀ,
ਵੇਖੋ ਬ- ਹੁਣੇ ਸੂਈ ਅਜੇ, ਬਸ ਅਜੇ ਅੱਧਾ ਘੰਟਾ ਹੀ ਹੋਇਆ।
ਅੱਜ ਹੀ ਹੁਣੇ ਸੂਈ ਹੈ ਨਾ? ਲਓ ਦੋਸਤੋ, ਲੜ ਲੁੜ ਉਸੇ ਤਰ੍ਹਾਂ ਹੀ।
ਉਹਦਾ ਕਰਕੇ ਨਾ ਬ- ਬੱਚੇ ਦਾ ਕਰਕੇ ਥੋੜਾ ਜਿਹਾ ਨਾ ਨ- ਤੁਹਾਨੂੰ ਪਤਾ ਆ ਕਰਦੀਆਂ ਹੀ ਹੁੰਦੀਆਂ ਵਾ ਵੀ ਬੱਚਾ ਨਾ ਪਤਾ ਨਹੀਂ ਕਿਤੇ ਲੈ ਜੇ।
ਹਾਂ ਹਾਂ
ਬਾਕੀ ਇਹ ਆ ਵੀ ਛੜ ਛੁੜ ਨਹੀਂ ਆ, ਵੇਖੋ ਕਰਮਾਂ ਵਾਲੀ ਨੂੰ, ਉਹ ਨਹੀਂ ਕੋਈ ਗੱਲ ਹੈਗੀ।
ਹਾਂ, ਠੀਕ ਆ। ਥੋੜਾ ਬੱਚੇ ਦਾ ਵਧੇਰੇ ਕਰਦੇ ਇਹ ਐਨੀਮਲ।
ਹਾਂਜੀ ਹਾਂਜੀ, ਬੱਚੇ ਦਾ ਵਧੇਰੇ ਕਰਦੀ ਆ, ਚਲੋ ਇੱਕ ਅੱਧਾ ਡੰਗ ਕਰੂਗੀ, ਹੁੰਦਾ ਹੀ ਆ ਵੀ ਮੰਨ ਲਓ ਕਿ ਨਹੀਂ।
ਹਾਂ ਹਾਂ ਹਾਂ,
ਬਾਕੀ ਸੀਲ ਸਲਾਗਾ ਵੀਰ ਜੀ, ਕੋਈ ਚੱਕਰ ਨਹੀਂਗਾ। ਹਾਂਜੀ ਹਾਂਜੀ, ਤੇ ਹਾਂ ਸਿੰਗ ਸੁੰਗ ਹੈਗੇ ਆ, ਬਾਕੀ ਉਹ ਨਹੀਂ ਕੋਈ ਗੱਲ ਹੈਗੀ ਆ।
ਠੀਕ ਆ ਜੀ, ਠੀਕ ਆ। ਲਓ ਦੋਸਤੋ, ਵੈਸੇ ਸਿੰਗ ਸੁੰਗ ਹੈਗੇ ਆ, ਨਾਰਮਲੀ ਤੁਹਾਨੂੰ ਦਿਖਾਈ ਦੇਣੇ ਦੇਣੇ ਆ।
ਵੇਖੋ ਚੱਡੇ ਨੂੰ ਭਾਵੇਂ ਇਦਾਂ ਹੀ ਬਹਿ ਜਾਓ ਵੀਰ ਜੀ, ਕੋਈ ਇਹ ਨਹੀਂ ਮੰਨ ਲਓ ਛੱਡ ਮਾਰਦੀ ਆ।
ਹਾਂ
ਵੇਖੋ ਥਣ ਥੁਣ ਵੇਖੋ ਕਿੱਡਾ ਵਧੀਆ ਕਰਮਾਂ ਵਾਲੀ ਨੇ ਲੱਗਾ ਵੇਖੋ।
ਹਾਂ,
ਤੇ ਵੀਰ ਜੀ ਮੈਂ ਹਾਂਜੀ ਹਾਂਜੀ, ਆ ਵੇਖੋ ਲੈ ਆ ਵੇਖੋ।
ਇਹ ਵਹਿੜਾਂ ਨੂੰ ਦੋਸਤੋ ਥੋੜੀ ਹੈਬਿਟ ਹੁੰਦੀ ਹੈ, ਜਦੋਂ ਕੋਈ ਓਪਰਾ ਬੰਦਾ ਥੋੜਾ ਇਹਨਾਂ ਦੇ ਕੋਲ ਜਾਂਦਾ ਤੇ ਬੱਚੇ ਤਾਂ ਜ਼ਿਆਦਾ ਕਰਦੀਆਂ ਨੇ, ਬਾਕੀ ਥੋੜਾ ਸਿਰ ਜਾ ਹਿਲਾ ਦਿੰਦੀਆਂ ਨੇ।
ਹਾਂਜੀ ਹਾਂਜੀ, ਉਦਾਂ ਨਹੀਂ ਕੋਈ ਵੀ ਮੰਨ ਲਓ ਠੰਡੀ ਧੀਰੀ ਬੜੀ ਆ, ਇਹ ਨਹੀਂ ਮੰਨ ਲਓ ਵੀ ਕੋਈ ਉਹ ਨਹੀਂ ਵੀ ਆ ਵੇਖੋ ਜੇ ਲੱਤ ਛੱਡ ਵੀਰ ਜੀ ਇਦਾਂ ਲਾਉਣ ਦਿੰਦੀ ਹੱਥ, ਮੰਨ ਲਓ ਭਾਵੇਂ ਜੇ ਦੀ ਮਰਜ਼ੀ ਬੈਠੇ ਰਹੋ ਲਓ ਕਰਮਾਂ ਵਾਲੀ।
ਫਿਲਹਾਲ ਠੰਡੀ ਧੀਰੀ ਛਟਾਕਲ ਜੀ ਨੀ ਗੀ ਵੀ ਲੱਤ ਛੱਡ ਕਰਨ ਵਾਲੀ ਨੀ ਗੀ। ਲੈ ਵੀ ਵੀਰ ਝੰਡੇ, ਚਲੋ ਵੈਸੇ ਤਾਂ ਤੁਸੀਂ ਪਿੱਪ ਕੇ ਲਿਆਂਦੀ ਸੀਗੀ, ਹੁਣ ਸੂਪੀ ਆ, ਵੈਸੇ ਚਾਰੇ ਥਣ ਭਰਾ ਕੇ ਵੇਖੇ ਆ।
ਹਾਂ ਹਾਂ ਸੂਪੀ। ਹਾਂਜੀ ਵੀਰ ਜੀ, ਵੇਖੇ ਮੈਂ ਹੁਣੇ ਮੈਂ ਨਾ ਚੋਇਆ ਵਾ ਡ- ਡੇਢ ਕੁ ਕਿਲੋ ਮੈਂ ਬੋਲਾ ਕੱਢਿਆ ਵਾ। ਮੰਨ ਲਓ ਮੈਂ ਕਿਹਾ ਜੇਰ ਜੂ ਡੰਗਰ ਪਾ ਦਿੰਦਾ ਤੇ ਨਾਲੇ ਮੰਨ ਲਓ ਉਹ ਨਾ ਬਹਿ ਗਈ ਸੀ ਤੇ ਬੱਚੀ ਨੇ ਥਣ ਮੂੰਹ 'ਚ ਪਾ ਲਿਆ ਤੇ ਪਸ।
ਅੱਛਾ ਜੀ,
ਹਾਂਜੀ ਹਾਂਜੀ, ਵੱਛੀ।
ਮਗਰ ਵੀ ਵੱਛੀ ਆ।
ਹਾਂਜੀ ਹਾਂਜੀ ਹਾਂ
ਲੈ ਵੀ ਵੀਰ ਝੰਡੇ, ਆਹ ਮਗਰ ਵੱਛੀ ਆ ਗਈ ਦੋਸਤੋ, ਠੀਕ ਹੈ, ਵੱਛੀ ਤੁਸੀਂ ਦੇਖ ਲਓ।
ਹਾਂਜੀ ਹੂੰ
ਤੇ ਜਿਵੇਂ ਜਿਵੇਂ ਮੈਂ ਪਹਿਲਾਂ ਜ਼ਿਕਰ ਕਰਤਾ ਕਿ ਥੋੜਾ ਬੰਦਾ ਕੋਈ ਓਪਰਾ ਨਵੀਂ ਥਾਂ ਤੇ ਆਇਆ ਪਸ਼ੂ, ਇੱਕ ਜਦੋਂ ਇਹ ਤਾਜ਼ੀਆਂ ਸੂ ਪੈਂਦੀ ਆ ਨਾ ਦੋਸਤੋ ਕ੍ਰਾਸ ਬਰੀਡ ਦੇ ਵਿੱਚ, ਤੇ ਥੋੜਾ ਜਿਹਾ ਮੂੰਹ ਸਿਰ ਜਿਹਾ ਲਾਉਂਦਾ ਇੱਕ ਵਾਰੀ ਪਸ਼ੂ।
ਹਾਂ ਹਾਂ ਹਾਂਜੀ, ਇਹ ਕਰਦੀਆਂ ਹੀ ਕਰਦੀਆਂ। ਵੇਖੋ ਆਹ ਵੇਖੋ ਲੈ,
ਬਾਕੀ ਨਵੀਂ ਥਾਂ ਤੇ ਜਾ ਕੇ ਜਿੱਥੇ ਭੇਤ ਪੈ ਗਿਆ ਉੱਥੇ ਟਿਕਟ ਟਕਾ ਜਾ ਜਾਊਗਾ ਪਸ਼ੂ ਦਾ।
ਆਹ ਵੇਖੋ। ਹਾਂਜੀ, ਟਿਕ ਜਾਣਾ ਜੀ।
ਆਹ ਥਣ ਨੇ ਵੇਖੋ, ਮੱਝਾਂ ਦਾ ਥਣ ਆ, ਠੀਕ ਆ ਜੀ।
ਵੇਖੋ, ਹਾਂਜੀ, ਆਹ ਵੇਖੋ ਵਿਰਲੀਆਂ ਵਿਰਲੀਆਂ ਵੇਖੋ, ਵੇਖੋ ਕਰਮ ਵਾਲੀ ਚਵਾ ਪੂਰਾ ਵਧੀਆ ਵਧੀਆ ਨਿਕਲਿਆ।
ਸੋ ਮੱਝਾਂ ਦਾ ਥਣ ਆਹ ਦੇਖੋ ਜੀ। ਸੋ ਕਿਲੋ ਡੇਢ ਕਿਲੋ ਜਿਹੜਾ ਦੋਸਤੋ ਚੋਇਆ ਸੀਗਾ, ਠੀਕ ਆ।
ਹਾਂਜੀ ਹਾਂਜੀ,
ਤੇ ਬਾਕੀ ਅੱਛਾ ਝੰਡੇ ਵੀਰ, ਇਹਦਾ ਮੁੱਲ ਕੀ ਕਰਾਂਗੇ ਆਪਾਂ?
ਮੁੱਲ ਵੀਰ ਜੀ ਇਹਦਾ ਆਪਾਂ ਜਾਇਜ਼ ਹੀ ਆ।
ਹਾਂਜੀ
ਹਾਂਜੀ, ਹੈ ਤੇ ਗਰਮੀ ਦਾ ਤੋਹਫਾ ਹੀ ਆ ਕਰਮ ਵਾਲੀ। ਬਾਕੀ ਇਹ ਆ ਵੀ ਮੁੱਲ ਜਾਇਜ਼ ਵੀਰ ਜੀ, ਛੱਤੀ ਹਜ਼ਾਰ ਰੁਪਈਆ ਮੁੱਲ ਆ, ਚੌਂਤੀ ਹਜ਼ਾਰ ਦੀ ਵੀਰ ਜੀ ਆਪਾਂ ਦੇ ਦਾਂਗੇ।
ਹੂੰ
ਹਾਂ ਨਾ ਵੱਛੀ।
ਠੀਕ ਹੈ ਜੀ, ਠੀਕ ਹੈ,
ਹਾਂਜੀ ਹਾਂਜੀ, ਚਵਾ ਪਸਮਾ ਵਧੀਆ, ਮਗਰ ਵੀ ਵੱਛੀ ਜੇ, ਦੂਜਾ ਸੂਆ ਸੂਈ ਜੇ ਐਰਕੀ, ਨਵੀਂ ਵੱਛੀ ਆ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਚਲੋ ਕਿਸੇ ਨੇ ਸਿੰਗ ਨਹੀਂ ਦਗਾਏ, ਚਲੋ ਮੰਨ ਲਓ ਉਹਦੇ ਹਿਸਾਬ ਨਾਲ ਤੋਰ ਤਾਰ ਨੂੰ ਨਹੀਂ ਕੋਈ ਵੀ ਗੱਲ ਹੈਗੀ ਸੰਧੂ ਸਾਹਿਬ, ਕੋਈ ਉਹ ਨਹੀਂ ਕੋਈ ਗੱਲ ਹੈਗੀ।
ਤੇ ਅੱਛਾ ਹਾਂ
ਚਲੋ ਹੁਣ ਬੱਚੇ ਦਾ ਤੁਹਾਨੂੰ ਪਤਾ ਹੈ ਜ਼ਿਆਦਾ ਕਰਦੀਆਂ ਵਾ ਤੇ ਥੋੜਾ ਜਿਹਾ ਕਾਹਲੀ ਪੈਂਦੀ ਆ, ਤੇ ਚਲੋ ਆਪਾਂ ਤੋਰਨੀ ਨਹੀਂ।
ਹਾਂ ਹਾਂ ਹਾਂ
ਹਾਂਜੀ ਹਾਂਜੀ, ਹੋਰ ਨਹੀਂ ਗੱਲ ਕੋਈ ਮਾਰਨ ਦੀ, ਕੋਈ ਛੜਾਕਲ ਦੀ, ਉਹਦੀ ਆਪਣੀ ਫੁੱਲ ਗਰੰਟੀ ਆ, ਅਗਲੇ ਦੇ ਘਰ ਤੱਕ ਦੀ ਵੀ ਗਰੰਟੀ ਹੋਊਗੀ।
ਠੀਕ ਹੈ ਜੀ। ਆ ਬਾਕੀ ਆਪਦੀ ਇੱਥੇ ਤਸੱਲੀ ਕਰੇ ਕੋਈ ਵੀਰ, ਆਪਦੀ ਤਸੱਲੀ ਕਰੇ।
ਹਾਂਜੀ ਹਾਂਜੀ, ਇੱਥੇ ਤਸੱਲੀ ਵੀ ਕਰ ਲੇ। ਬਾਕੀ ਇਹ ਗੱਲ ਹੈਗੀ ਕਈ ਚਲੋ ਵੀਰ ਭਰਾ ਚਲੋ ਮੰਗਾਉਂਦੇ ਆਨਲਾਈਨ ਵੀ, ਬਾਕੀ ਉਹੋ ਜਿਹੀ ਨਹੀਂ ਕੋਈ ਮੰਨ ਲਓ ਵੀ ਡਰਾਕਲ ਸ਼ੜਾਕ, ਚਲੋ ਇੰਨਾ ਜ਼ਰੂਰ ਬੱਚੇ ਦਾ ਕਰਦੀ, ਤੁਹਾਨੂੰ ਪਤਾ ਤਾਜੀ ਸੂਈ ਆ।
ਹਾਂ
ਵੇਖੋ ਲੈ, ਅੱਜ ਇਦਾਂ ਹੀ ਬਹਿ ਜਾਓ ਭਾਵੇਂ ਥੱਲੇ ਕਰਮਾਂ ਵਾਲੀ ਦੇ, ਸੀਲ ਸੂਲ ਪੂਰੀ ਆ।
ਲੈ ਵੀ ਝੰਡੇ ਵੀਰ, ਇਹਦਾ ਮੁੱਲ ਇੱਕ ਵਾਰੀ ਫਿਰ ਦੱਸ ਦੇ ਕਿੰਨਾ ਕੀਤਾ?
ਮੁੱਲ ਵੀਰ ਜੀ ਆਪਾਂ ਛੱਤੀ ਹਜ਼ਾਰ ਕੀਤਾ, ਚੌਂਤੀ ਹਜ਼ਾਰ ਦੀ ਵੀਰ ਜੀ ਹਾਂ ਨਾ ਦਵਾਂਗੇ।
ਚੌਂਤੀ ਹਜ਼ਾਰ ਦੇ।
ਹਾਂਜੀ ਹਾਂਜੀ, ਚਲੋ ਸਿੰਗਾਂ ਦਾ ਕਰਕੇ ਹੀ ਉਸ ਤਰ੍ਹਾਂ ਦੇ ਵੀਰ ਜੀ ਵੱਛੀ ਪੰਜਾਹ ਹਜ਼ਾਰ ਦੀ, ਜਿੱਡਾ ਥਣ ਥੁਣ ਲੱਗਾ ਵਾ।
ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ, ਚਲੋ ਆਪਾਂ ਨੂੰ ਕਿਸੇ ਵੀਰ ਨੇ ਜਾਇਜ਼ ਦਿੱਤੀ, ਆਪਾਂ ਵੀ ਦੇ ਦੇ ਹਾਂਜੀ ਹਾਂਜੀ ਹਾਂਜੀ
ਲਓ ਦੋਸਤੋ ਠੀਕ ਹੈ ਜੀ, ਚੌਂਤੀ ਹਜ਼ਾਰ ਦੀ ਮਿਲ ਜੂਗੀ, ਠੀਕ ਆ। ਲੈ ਵੀ ਵੀਰ ਝੰਡੇ, ਇੱਕ ਆਪਣੇ ਕੋਲ ਸੈਕਿੰਡ ਨੰਬਰ ਤੇ ਇੱਧਰ ਝੋਟੀ ਖੜੀ ਆ, ਤੇ ਇਹ ਕਿਵੇਂ ਆ ਲੋਹੀ?
ਹਾਂਜੀ, ਇਹ ਵੀਰ ਜੀ ਲੋਹੀ ਲੋਹੀ ਝੋਟੀ ਆ, ਸੂਈ ਆ ਤਾਜੀ।
ਅੱਛਾ ਜੀ,
ਹਾਂਜੀ ਹਾਂਜੀ, ਮਗਰ ਕੱਟਾ ਵਾ ਵੀਰ ਜੀ ਇਹਦੇ। ਅੱਜ ਅੱਜ ਵੀਰ ਜੀ ਇਹਨੂੰ ਪੰਜਵਾਂ ਛੇਵਾਂ ਦਿਨ ਆ ਵੇਖੋ।
ਅੱਜ ਦਿਨ ਕਿੰਨੇ ਕੁ ਹੋ ਗਏ ਨੂੰ ਸੂਈ ਨੂੰ? ਲਓ ਜੀ, ਪੰਜਾਂ ਛੇਆਂ ਦਿਨਾਂ ਦੀ ਸੂਈ ਆ ਤੇ ਸੂਆ ਦੂਜਾ ਹੈ ਜੀ।
ਹਾਂਜੀ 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 ਹਾਂਜੀ, ਦੂਜਾ ਸੂਆ ਵੀਰ ਜੀ ਆ ਵੇਖੋ ਫੇਰ ਤੋਂ।
ਲਓ ਜੀ, ਪੰਜਾਂ ਛੇਆਂ ਦਿਨਾਂ ਦੀ ਸੂਈ ਹੈ। ਬਾਕੀ ਸਿੰਗ ਸੁੰਗ ਵੇਖੋ ਦੋਸਤੋ, ਠੀਕ ਆ ਜੀ।
ਬਰੀਡ ਬਰੂਡ ਬੜੀ ਆ ਝੋਟੀ ਨੂੰ ਕੱਟ ਕੱਟ ਲੱਗੀ, ਬਹੁਤ ਸੀਲ ਸਲੱਗ ਬੜੀ ਆ ਜੀ ਕਰਮਾਂ ਵਾਲੀ।
ਹਾਂ
ਭਾਵੇਂ ਨੂੰ ਇਹ ਆ ਵੀ ਚੋ ਦੇਣਾ ਦੇ ਕਰਮਾਂ ਵਾਲੀ ਨੇ ਥੱਲੇ ਹੁਣ ਇਹਦੇ ਥਾਂ ਦਸ ਕਿਲੋ ਦੁੱਧ ਦਾ ਸੰਧੂ ਸਾਹਿਬ ਪੂਰਾ ਵਧੀਆ, ਜਿੱਦਾਂ ਮਰਜ਼ੀ ਕੋਈ ਦੋ ਡੰਗ ਚੋਲੇ।
ਹੂੰ
ਹਾਂਜੀ ਹਾਂਜੀ, ਚੋਏ ਚਾਏ ਆ ਡੰਗਰ, ਤੁਹਾਨੂੰ ਪਤਾ ਸਵੇਰੇ ਚੋਏ ਆ, ਹੁਣ ਤੁਹਾਨੂੰ ਪਤਾ ਜੇ ਟਾਈਮ ਹੀ ਕੁਛ ਨਹੀਂਗਾ ਉਹਦਾ ਕਰਕੇ। ਚਲੋ ਮੈਂ ਛੱਡਦਾ ਛੁੱਟਦਾ ਨਹੀਂ ਹੁੰਦਾ ਵੀ ਮੁੜ ਕੇ ਦੂਜੇ ਡੰਗ ਇਹ ਵੇਲੇ ਕੋਈ ਭੈਣ ਭਰਾ ਆਉਂਦਾ, ਜਿੰਨਾ ਦੁੱਧ ਦੱਸੀਏ ਇਹਨਾਂ ਨੇ ਮੁੜ ਕੇ ਕਿਲੋ ਖੰਡ ਘੱਟ ਜੇ ਤੇ ਆਪ ਦਊ ਹੀ ਹੁੰਦਾ ਵੀ ਨਹੀਂ।
ਆਹ ਨਾਲ ਚਲੋ ਬੋਲੇ ਕੱਚੇ ਬੋਲੇ ਚ ਪਸ਼ੂ ਆ ਤੇ ਸਾੜੂ ਸੂੜੂ ਵੱਜਦਾ ਬਾਅਦ ਵਿੱਚ ਸੌ।
ਹਾਂਜੀ ਹਾਂਜੀ ਹਾਂਜੀ, ਸਾੜੂ ਸੂੜੂ ਵੱਜਦਾ। ਹਾਂਜੀ ਤੇ ਹਾਂਜੀ
ਲਓ ਵੀ ਭਰਾਵੋ, ਦਸ ਕਿਲੋ ਦੁੱਧ ਕੋਈ ਦੁੱਧ ਹੀ ਮੰਨ ਸਕਦਾ ਕਿਉਂਕਿ ਛੇ ਦਿਨ ਦਾ ਸਮਾਂ। ਤੇ ਮਗਰ ਇਹਦੇ ਕੱਟਾ ਨਾ ਜੀ, ਮਗਰ ਕੱਟਾ।
ਹਾਂਜੀ ਹਾਂਜੀ ਹਾਂਜੀ, ਆ ਗਰਮੀ ਦਾ ਕਰਕੇ ਲੈ ਗਿਆ ਨਾੜੂ ਨੂੜੂ ਉਸ ਤਰ੍ਹਾਂ ਵੈਸੇ। ਬਾਕੀ ਆ ਵੇਖੋ ਧੁੰਨ ਜੇ ਕੱਚਾ ਬਿਲਕੁਲ, ਕੋਈ ਗੱਲ ਨਹੀਂ, ਆ ਵੇਖੋ ਗਾੜੀ।
ਹਾਂ ਲਓ ਜੀ, ਠੀਕ ਆ।
ਹਾਂਜੀ ਹਾਂ
ਸੋ ਇਹ ਦੋ ਸੌ ਝੋਟੀ ਆ, ਦੂਜਾ ਸੂਆ, ਲੋਹੀ ਨਸਲ ਦੇ ਵਿੱਚ ਆ, ਲੋਹੀ ਦੇ ਵਿੱਚ। ਥਣ ਦੇ ਵਿੱਚ ਵੈਸੇ ਸਾਫ ਸੁਥਰੀ ਆ ਬਿਲਕੁਲ।
ਵਧੀਆ ਵੀਰ ਜੀ, ਐ ਚਵਾਜ ਮੋੜੀ ਮੋੜੀ ਧਾਰ ਪੂਰੀ ਐ ਕਰਮਾਂ ਵਾਲੀ ਨੂੰ, ਕੋਈ ਇਹ ਨਹੀਂ ਵੀ ਮੰਨ ਲਓ ਸੀਲ ਸਲੱਗ ਪੂਰੀ ਆ, ਕੋਈ ਇਹ ਨਹੀਂ ਵੀ ਨਹੀਂ ਆ। ਵੇਖੋ ਏਦਾਂ ਹੀ ਮੰਨ ਲਓ ਭਾਵੇਂ ਡੰਗਰ ਦੇ ਥੱਲੇ ਬਹਿ ਜਾਓ।
ਲਓ ਜੀ, ਲੈ ਵੀਰ ਝੰਡੇ, ਇਹ ਵੀ ਇੱਕ ਵਾਰੀ ਖੋਲ ਕੇ ਤੋਰ ਗਏ।
ਹਾਂ ਹਾਂਜੀ, ਤੇ ਬਾਕੀ ਇਹ ਵੀ ਹਾਂਜੀ
ਸੋ ਦੋਸਤੋ ਕੱਦ ਸੋਹਣਾ ਹੈ ਝੋਟੀ ਦਾ, ਮੀਡੀਅਮ ਤੋਂ ਥੋੜੀ ਜਿਹੀ ਪਲੱਸ ਹਾਈਟ ਆ, ਵੱਡੀਆਂ ਦੇ ਵਿੱਚ ਦਿੱਖ ਦੇ ਰਹੀ ਆ।
ਫੇਸ ਕੁਆਲਿਟੀ ਚੰਗੀ ਆ, ਸਿੰਗਾਂ ਸੁੰਗਾਂ ਦੀ ਤੁਸੀਂ ਬਿਲਕੁਲ ਵੇਖੋ, ਗੁਲਾਈ ਦੇ ਵਿੱਚ ਸਿੰਗ, ਮੱਥਾ ਬਿਲਕੁਲ ਬਲੈਕ ਆ, ਠੀਕ ਆ ਜੀ।
ਹਾਂਜੀ, ਕੁੰਡੀ ਕੰਡੀ ਪੂਰੀ ਆ ਜੀ ਵੇਖੋ।
ਤੇ ਲੋਹੀ ਦੇ ਵਿੱਚ ਆ, ਠੀਕ ਆ ਜੀ। ਦਸ ਕੁ ਕਿਲੋ ਤੇ ਹੁਣ ਸ਼ੁਰੂਆਤ ਹੋਈ ਆ, ਦਸ ਕੁ ਕਿਲੋ ਤੇ ਚੱਲ ਰਹੀ ਆ।
ਹਾਂਜੀ ਹਾਂਜੀ
ਬਾਕੀ ਬੈਕ ਸਾਈਡ ਤੋਂ ਜੇਕਰ ਆਪਾਂ ਵਿਖਾਲੇ ਦੀ ਗੱਲ ਕਰੀਏ, ਹੁਣ ਮੌਕੇ ਤੇ ਖੜੇ ਆ, ਸਵੇਰ ਮਾਰਨਿੰਗ ਚਵਾਈ ਹੋਈ ਹੈ ਤੇ ਪੱਧਰ ਲੇਵਾ ਵਿਖਾਲਾ।
ਹਾਂ, ਪੂਰੀ
ਦੋਨਾਂ ਸਾਈਡਾਂ ਤੋਂ ਤੁਸੀਂ ਧਿਆਨ ਨਾਲ ਤਸੱਲੀ ਨਾਲ ਦੇਖ ਲਓ, ਠੀਕ ਹੈ ਜੀ। ਇੱਕੋ ਜਿਹੇ ਥਣ।
ਪੂਰੀ ਬਣ ਜਾਂਦੀ ਵੀਰ ਜੀ ਉਸ ਤਰ੍ਹਾਂ ਵੈਸੇ ਕਰਮਾਂ ਵਾਲੀ ਨਾ, ਇਹ ਨਹੀਂ ਵੀ ਨਹੀਂ ਐ ਪੂਰੀ ਬਣ ਜਾਂਦੀ ਆ।
ਹਾਂਜੀ
ਚਲੋ ਹੁਣ ਸਮਾਂ ਹੀ ਉਹੋ ਜਿਹਾ, ਚਲੋ ਸਵੇਰੇ ਥੋੜੀ ਜਿਹੀ ਆਪਣੀ ਕੱਚ ਪੱਕ ਜੀ ਇੱਕ ਮੰਨ ਲਓ ਤੇ ਫਿਰ ਚਲੋ ਡੰਗਰ ਕਈ ਵਾਰੀ ਆਖੀਦਾ ਵੀ ਛੱਡ ਹੋਇਆ ਤੇ ਚਲੋ ਭੈਣ ਭਰਾ ਦਿੰਦੇ ਵੀ ਥੱਲਿਓਂ ਬਣਿਆ।
ਹਾਂਜੀ,
ਬਾਕੀ ਇਹ ਆ ਵੀ ਦੁੱਧ ਦੀ ਆਪਾਂ ਜਿੰਨਾ ਕਿਹਾ ਸੀ ਦਸ ਕਿਲੋ ਦੀ ਆਪਣੀ ਫੁੱਲ ਗਰੰਟੀ ਹੋਊ ਵੀਰ ਜੀ।
ਗਰੰਟੀ, ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ, ਝੋਟੀ ਚਲੋ ਇਹ ਆ ਵੀ ਦੁੱਧ ਵਾਲੀ ਆ। ਵੇਖੋ ਵਿੱਥੀਆਂ ਬੁੱਥੀਆਂ ਕਿੱਦਾਂ ਥਣਾਂ ਦੀਆਂ ਸਾਰਾ, ਚਲੋ ਇਹ ਨਹੀਂ।
ਲਓ ਵੀ ਦੋਸਤੋ, ਠੀਕ ਆ।
ਹਾਂਜੀ ਹਾਂਜੀ,
ਬਾਕੀ ਜਿਹੜੇ ਵੀਰ ਨੂੰ ਫੱਬੂਗਾ ਸੌਦਾ, ਤੁਸੀਂ ਕੰਟੈਕਟ ਕਰ ਲਿਓ।
ਆ ਵੇਖੋ। ਹਾਂਜੀ ਹਾਂ ਹਾਂ,
ਤੇ ਥਣ ਲੇਵੇ ਦੀ ਬਹੁਤ ਸੋਹਣੀ ਨਿੱਗਰ ਲੇਵਾ, ਵਿਰਲਾ ਬੁਰਲਾ ਵੇਖੋ ਬਹੁਤ ਸਪੈਸ਼ਲ। ਹਾਂ,
ਚਵਾ ਵੀ ਸਪੈਸ਼ਲ ਹੀ ਆ ਸੰਧੂ ਸਾਹਿਬ। ਬਾਕੀ ਸੀਲੀਆਂ ਸੂਲੀਆਂ ਵੀ ਕਰਮਾਂ ਵਾਲੀ ਦੀਆਂ ਬੜੀਆਂ ਜੀ।
ਅੱਛਾ
ਐ ਨਾ ਇਹ ਨਹੀਂ ਵੀ ਮੰਨ ਲਓ ਕੋਈ ਉਹੋ ਜਿਹੀ ਵੀ ਡਰਾਕਲ ਛੜਾਕਲ ਆ, ਜਿੰਨੇ ਜਾਣੇ ਮਰਜ਼ੀ ਚੋਈ ਜਾਓ ਕਰਮਾਂ ਵਾਲੀ ਨੂੰ ਭਾਵੇਂ। ਹਾਂਜੀ ਹਾਂਜੀ ਹਾਂ
ਅੱਛਾ ਵੀਰੇ ਝੰਡੇ, ਚੰਗੀ ਆ ਝੋਟੀ, ਇਹ ਦੇ ਕਿੰਨੇ ਦੀ ਦਵਾਂਗੇ ਆਪਾਂ?
ਵੀਰ ਜੀ, ਮੁੱਲ ਆਪਾਂ ਜਾਇਜ਼ ਹੀ ਕਰਨਾ ਵਾ, ਛਿਆਸੀ ਹਜ਼ਾਰ ਮੁੱਲ ਕਰਨਾ ਵੀਰ ਜੀ, ਤੇ ਤਿਰਾਸੀ ਹਜ਼ਾਰ ਦੀ ਵੀਰ ਜੀ ਦੇ ਦਾਂਗੇ ਝੋਟੀ।
ਆ ਤਿਰਾਸੀ ਦੀ,
ਹਾਂਜੀ ਹਾਂਜੀ, ਜਵਾਬ ਸਮਾ ਪੂਰਾ ਐ ਨਿੱਗਰ ਹੋਊਗਾ, ਕੋਈ ਚੱਕਰ ਹੀ ਨਹੀਂਗਾ। ਹਾਂਜੀ, ਵੱਡੀ ਝੋਟੀ ਆ ਵੀਰ ਜੀ।
ਠੀਕ ਹੈ ਜੀ।
ਬਾਕੀ ਲੋਹੀ ਆਂਦੇ ਹੁੰਦੇ ਮੱਝ ਲੋਹੀ ਤੇ ਪੈਲੀ, ਮੱਝ ਲੋਹੀ ਦੀ ਤੇ ਪੈਲੀ ਰੋਹੀ ਦੀ ਝਾੜ।
ਆ
ਮੱਝ ਲੋਹੀ ਦੁੱਧ ਤੁਹਾਨੂੰ ਪਤਾ ਵੱਧ ਦਿੰਦੀ ਆ ਤੇ ਪੈਲੀ ਰੋਹੀ ਦੀ ਜਿਹੜੀ ਉਹ ਝਾੜ ਦਿੰਦੀ ਆ।
ਹਾਂ ਹਾਂ,
ਹਾਂਜੀ, ਸਿਆਣੇ ਆਂਦੇ ਹੁੰਦੇ, ਚਲੋ ਆਪਾਂ ਤੇ ਹੁਣ ਕਿ ਨਹੀਂ।
ਆਪਾਂ ਵੀ ਸਿਆਣੇ ਆ ਜੀ।
ਹਾਂਜੀ ਹਾਂਜੀ, ਚਲੋ ਆਪਾਂ ਤੇ ਥੋੜੇ ਜਿਹੇ ਚਲੋ ਕਈ ਵਾਰੀ ਕਰ ਕਰ ਵੀ ਜਾਈਦਾ ਥੋੜਾ ਜਿਹਾ ਨਹੀਂ।
ਠੀਕ ਆ, ਠੀਕ ਆ, ਠੀਕ ਆ।
ਆਹੋ ਹੈਂ।
ਲਓ ਵੀ ਦੋਸਤੋ, ਇਹ ਝੋਟੀ ਆ। ਰੇਟ ਦੱਸਦਾ ਝੰਡੇ, ਇੱਕ ਵਾਰੀ ਫਿਰ ਬੋਲਿਆ ਜੀ।
ਹਾਂਜੀ ਹਾਂਜੀ, ਰੇਟ ਵੀਰ ਜੀ ਇਹਦਾ ਛਿਆਸੀ ਹਜ਼ਾਰ ਰੁਪਈਆ, ਤਿਰਾਸੀ ਹਜ਼ਾਰ ਦੀ ਝੋਟੀ ਦੇ ਦਾਂਗੇ।
ਆ ਤਿਰਾਸੀ ਦੀ।
ਹਾਂਜੀ ਹਾਂਜੀ, ਤਿਰਾਸੀ ਦੀ।
ਲਓ ਵੀ ਸੋ ਦੋਸਤੋ, ਥਣ ਲੇਵਾ ਪੂਰਾ ਤਸੱਲੀ ਨਾਲ ਦਿਖਾਤਾ, ਤੋੜ ਕੇ, ਮਗਰ ਕੱਟਾ ਮੇਲ।
ਹਾਂ ਹਾਂ
ਸੋ ਝੋਟੀ ਕਹਿ ਲਓ ਬਹੁਤ ਖੂਬਸੂਰਤ ਆ, ਚੰਗੀ ਆ, ਦੇਖ ਦੁੱਖ ਬੜੀ ਪਿਆਰੀ ਆ।
ਹਾਂਜੀ ਹਾਂਜੀ,
ਲੈ ਵੀ ਝੰਡੇ ਵੀਰ ਇੱਧਰ ਆ ਜਾ। ਆਹ ਆ ਗਈ ਇੱਕ ਹੋਰ,
ਇਹ ਵੀਰ ਜੀ ਮੰਨ ਲਓ ਵੀ ਇਹ ਪਹਿਲਣ ਕੱਟੀ ਆ।
ਇਹ ਪਹਿਲਾ।
ਹਾਂਜੀ ਹਾਂਜੀ, ਪਹਿਲਾ ਸੂਆ।
ਹੂੰ, ਲਓ ਜੀ, ਪਹਿਲਣ ਕੱਟੀ ਆ ਦੋਸਤੋ, ਪਹਿਲਾ ਸੂਆ ਸੋਹਣੀ ਆ ਕੱਟੀ।
ਹਾਂਜੀ ਤੇ ਹਾਂਜੀ ਹਾਂਜੀ ਹਾਂਜੀ
ਤੇ ਥਣਾ ਤੋਂ ਦੀ ਵੇਖੋ ਤੁਸੀਂ, ਬਹੁਤ ਸਫਾਈਆਂ ਕਰਮਾਂ ਵਾਲੀ ਨੂੰ ਲੱਗੀਆਂ
ਹਾਂਜੀ, ਕੱਦ ਕਾਠ ਵੀ ਪੂਰਾ ਲੱਗਾ ਜੇ ਵੀਰ ਜੀ। ਮੰਨ ਲਓ ਵੀ ਚੌਕੀ ਛਿੱਗੀ ਆ, ਮੰਨ ਲਓ ਛੇਕ ਦੇ ਦੰਦ ਦਹੀਂ ਕੱਢਣ ਕਰਮਾਂ ਵਾਲੀ।
ਹੈਗੀ ਆ ਕਿ ਮੰਨ ਲਈਏ?
ਨਹੀਂ ਨਹੀਂ, ਮੰਨ ਹੈਗੀ ਆ ਕਿ।
ਮੰਨ ਲਓ ਹਨਾ,
ਹਾਂਜੀ ਹਾਂਜੀ, ਮੰਨੋ ਕਿ ਇਹਨੂੰ ਆਪਾਂ ਜਿਹੜਾ ਮੰਨ ਲਓ, ਠੀਕ ਹੈ ਨਾ ਗੱਲ, ਵੀ ਛੇਕ ਦੇ ਦੰਦ ਕੱਢਣ ਦਈ ਆ।
ਹਾਂ ਵੀ ਕੱਚੀ ਗੱਲ ਨਹੀਂ, ਮੰਨ ਲਓ ਜਿਹੜੀ ਉਹ ਕੱਚੀ ਗੱਲ ਨਹੀਂ ਹੁੰਦੀ, ਉਹ ਸ਼ੋਰ ਹੁੰਦਾ ਪੱਕਾ।
ਨਹੀਂ ਨਹੀਂ, ਕੱਚੀ ਗੱਲ ਨਹੀਂ। ਹਾਂ, ਸ਼ੋਰ ਹੁੰਦਾ ਪੱਕਾ ਸ਼ੋਰ।
ਆ
ਹਾਂਜੀ, ਪੱਕਾ ਸ਼ੋਰ। ਮੰਨ ਲਓ ਇਹ ਆ ਵੀ ਕੋਈ ਛਿੱਗੀ ਮੰਨ ਲਓ ਛੇਕ ਦੇ ਦੰਦ ਕੱਢਣ ਦਈ ਆ ਤੇ ਹਾਂ ਬਰਾਬਰ ਨਹੀਂ ਕੀਤੇ ਛੇਕ ਦੇ ਦੰਦ ਅਜੇ ਨੇ।
ਹਾਂ ਹਾਂ,
ਜਿੱਦਾਂ ਮਰਜ਼ੀ ਕੋਈ ਵੀਰ ਭਰਾ ਮੂੰਹ ਫੜ ਕੇ ਆਪਣੀ ਤਸੱਲੀ ਕਰੇ।
ਠੀਕ ਹੈ, ਠੀਕ ਹੈ। ਲਓ ਵੀ ਭਰਾਵੋ, ਇਹ ਫੇਸ ਕੁਆਲਿਟੀ ਜੇ ਝੋਟੀ ਦੀ, ਪਹਿਲਣ ਕੱਟੀ ਨੇ ਸੂਣਾ, ਸਿੰਗੀ ਸੁੰਗੀ ਵੇਖੋ ਬਹੁਤ ਪਿਆਰੀ ਆ, ਠੀਕ ਆ ਜੀ,
ਹਾਂਜੀ ਹਾਂਜੀ ਹਾਂ ਹਾਂਜੀ, ਹਾਂ ਫਰੀਦਬੂੜ ਵੀ ਚੰਗੀ ਜੈ, ਕਾਲੀ ਸ਼ਾਹ ਵੈਸੇ ਸਾਰੀ, ਚਲੋ ਪੂਛ ਜੂ ਥੋੜੀ ਜਿਹੀ ਚਿੱਟੀ ਆ ਬਾਕੀ।
ਠੀਕ ਆ, ਤੇ ਚੰਗੀ ਆ।
ਹਾਂਜੀ ਹਾਂਜੀ ਹਾਂ
ਬਾਕੀ ਮੈਂ ਬਿਲਕੁਲ ਨੇੜੇ ਆ ਦੋਸਤੋ, ਕਿਸੇ ਤਰ੍ਹਾਂ ਦੀ ਕੋਈ ਡਰਾਕਲ ਜੀ ਨਹੀਂਗੀ, ਠੀਕ ਆ।
ਹਾਂ ਹਾਂ,
ਠੰਡੀ ਧੀਰੀ ਸੀਲ ਸਲੱਗ। ਹਾਂ ਲਓ ਜੀ,
ਵਿੱਥੀਆਂ ਬੁੱਥੀਆਂ ਵੀ ਐ ਪੂਰੀਆਂ ਕਰਮਾਂ ਵਾਲੀ ਦੇ ਵਧੀਆ।
ਅੱਛਾ ਝੰਡੇ ਵੀਰ, ਵੈਸੇ ਤਿਆਰੀ ਤੇ ਆ, ਤਕਰੀਬਨ ਕੱਢ ਜੂਗੀ ਜੇ ਦੋ ਚਾਰ ਦਿਨ?
ਦੋ ਚਾਰ ਦਿਨ ਹੀ ਕੱਢੂਗੀ ਵੀਰ ਜੀ, ਜ਼ਿਆਦੇ ਦਿਨ ਨਹੀਂ ਕੱਢਦੀ ਕਰਮਾਂ ਵਾਲੀ। ਬਾਕੀ ਇਹ ਆ ਵੀ ਚੰਗਾ ਵਧੀਆ ਆਰਡਰ ਮੰਨ ਲਓ ਪਿੱਛੇ ਵਧੀਆ ਆਰਡਰ ਤਿਆਰ ਕਰੂਗੀ ਕਰਮਾਂ ਵਾਲੀ।
ਠੀਕ ਹੈ ਜੀ। ਲਓ ਦੋਸਤੋ, ਲੇਪਟੀ ਇੱਕ ਵਾਰੀ ਤੁਹਾਨੂੰ ਬੈਕ ਸਾਈਡ ਤੋਂ ਦਿਖਾਉਣੇ ਆ।
ਹਾਂਜੀ ਹਾਂਜੀ, ਕੱਦ ਕੁੱਦ ਵੀ ਪੂਰਾ ਜੇ ਵੇਖੋ, ਭਾਵੇਂ ਆ ਵੇਖੋ ਮੇਰੇ ਕਿੱਥੇ ਆਉਣ ਦੀ ਮੰਨ ਲਓ।
ਹਾਂ, ਤੇ ਸਿੰਗਲ ਹੱਡੀ ਦੀ ਹੈ।
ਹਾਂਜੀ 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 ਤੇ
ਲਓ ਜੀ, ਸਿੰਗਲ ਹੱਡੀ ਦੇ ਵਿੱਚ ਆ ਦੋਸਤੋ, ਕੱਦ ਕਾਠੀ ਪੂਰੀ ਆ। ਸੋ ਇੱਕ ਵਾਰੀ ਤੁਹਾਨੂੰ ਖੋਲ ਕੇ ਆਪਾਂ ਤੋੜ ਕੇ ਦਰਸ਼ਨ ਕਰਾਉਣੇ ਆ ਝੋਟੀ ਦੇ।
ਹਾਂ
ਫੇਸ ਫੂਸ ਕੁਆਲਿਟੀ ਬੜੀ ਸੋਹਣੀ ਆ, ਠੀਕ ਆ ਜੀ। ਤੇ ਸਭ ਤੋਂ ਅਹਿਮ ਗੱਲ ਆ ਵੀ ਨਵੀਂ ਆ।
ਹਾਂਜੀ
ਬਹੁਤੇ ਵੀਰ ਭਾਲਦੇ ਆ ਪਸ਼ੂ ਵੀ ਨਵਾਂ ਪਸ਼ੂ ਲਈਏ, ਪਹਿਲਣ ਦੂਜੇ ਨੂੰ ਝੋਟੀਆਂ ਲਈਏ, ਕੋਈ ਦੋ ਚਾਰ ਪੰਜ ਸੂਬੇ ਪੀ ਕੇ ਤੇ ਬਾਅਦ ਵਿੱਚ ਕਿਸੇ ਵੀਰ ਦੇ ਵਿਉਂਤ ਬਣਦੀ ਆ।
ਹਾਂਜੀ ਹਾਂ
ਤੇ ਬਹੁਤੇ ਵੀਰ ਜਿਹੜਾ ਸੌਦਾ ਕਰਦੇ ਖੁਸ਼ ਹੋ ਕੇ ਵੀ ਪਹਿਲਣ ਦੂਜੇ ਨੂੰ ਕੱਟੀਆਂ ਝੋਟੀਆਂ ਹੋਣ।
ਪਹਿ ਪਹਿਲਣੀ ਦਾ ਹੀ ਵੇਖੋ ਜੀ ਕਿੱਥੇ ਕੱਦ ਆ ਜੇ। ਚਲੋ ਦੂਜੇ ਸੂਏ ਨੂੰ ਨੇ ਕਰਮਾਂ ਵਾਲੀ ਨੇ ਵਧਣਾ ਵੀ ਆ, ਫੁੱਲਣਾ ਵੀ ਆ, ਹੋਰ ਜਵਾਨ ਵੀ ਹੋਣਾ ਅਜੇ।
ਅੱਛਾ ਝੰਡੇ, ਬਾਕੀ ਤਿੱਪਣ ਤੁੱਪਣ ਐ ਵਰਦੀ ਸੀ ਪੋਲੀ।
ਵਧੀਆ ਵੀਰ ਜੀ, ਵਧੀਆ ਭਾਰ ਪਿੱਛੇ ਦੀ ਆਪਣੀ ਫੁੱਲ ਗਰੰਟੀ ਵੀਰ ਜੀ।
ਲਓ ਵੀ ਦੋਸਤੋ, ਠੀਕ ਆ ਜੀ।
ਹਾਂਜੀ ਹਾਂਜੀ, ਤਿੱਪਣ ਵੀ ਐ ਫੁੱਲ ਵਧੀਆ ਪੋਲਾ ਚਵਾਬ। ਫਿਰ ਇਹ ਨਹੀਂ ਵੀ ਮੰਨ ਲਓ ਵੀ ਕਈ ਵਾਰੀ ਡੰਗਰ ਹੁੰਦਾ ਤੜਫੀ ਜਾਂਦਾ ਵਾ, ਇਹਨੂੰ ਭਾਵੇਂ ਇਦਾਂ ਹੀ ਬਹਿ ਕੇ ਕਰਮਾਂ ਵਾਲੀ ਨੂੰ ਥੱਲੇ ਤੇ ਤਿੱਪ ਲਓ, ਕੋਈ ਗੱਲ ਨਹੀਂ।
ਹੂੰ ਸਹੀ ਆ।
ਹਾਂਜੀ ਹਾਂਜੀ ਹਾਂ
ਲਓ ਵੀ ਭਰਾਵੋ, ਇਹ ਕੱਟੀ ਆ ਪਹਿਲਣ ਸੂਣੀ। ਬਾਕੀ ਇੱਕ ਵਾਰੀ ਥੋੜਾ ਜਿਹਾ ਤੁਹਾਨੂੰ ਨੇੜੇ ਤੋਂ ਦਿਖਾ ਦਈਏ ਆਪਾਂ। ਆਹ ਦੇਖੋ ਜੀ, ਸੋ ਵੰਡ ਵੁੰਡ ਵੇਖੋ। ਸੋ ਪਸ਼ੂ ਜਿਹੜਾ ਦੋਸਤੋ ਖੁਰਲੀ ਦੇ ਉੱਪਰ ਜਾ ਕੇ ਖੜਿਆ ਵੀ ਸੋਹਣਾ ਲੱਗੂਗਾ ਤੇ ਦੁੱਧ ਵੀ ਦੇਣਾ ਕਰਮ ਵਾਲੀ ਨੇ।
ਹਾਂਜੀ ਹਾਂ ਹਾਂਜੀ ਕੱਦ ਹਾਂਜੀ ਪੂਰੀ ਪੂਰੀ।
ਝੋਟੀ ਚੰਗੀ ਆ, ਚੌੜਾ ਪਿੱਠ ਪੁੜਾ, ਪੁੱਠੇ ਪੱਠੇ ਦੀ ਚੜਾਈ ਬੜੀ ਆ ਝੰਡੇ।
ਹਾਂਜੀ ਵੀਰ ਜੀ, ਕੱਦ ਵੀ ਪੂਰਾ ਵਾ ਫਿਰ ਝੋਟੀ ਵੱਡੀਆਂ।
ਇਹ ਨਹੀਂ ਹੈਗਾ ਵੀ ਕਈ ਵਾਰ ਹੁੰਦਾ ਪਸ਼ੂ ਅੱਗੋਂ ਤੁਰਿਆ ਹੁੰਦਾ, ਪਿੱਛੋਂ ਅੱਗੋਂ ਤੁਰਿਆ ਹੁੰਦਾ, ਪਿੱਛੋਂ ਐ ਠੁੱਕ ਜੇ ਜਾਂਦਾ, ਤੇ ਮੈਨੂੰ ਲੱਗਦਾ ਪਿੱਛੋਂ ਇਹ ਖਿਲਰਦੀ ਜਾਂਦੀ।
ਹਾਂ ਹਾਂਜੀ ਹਾਂਜੀ, ਠੁੱਕ ਜੇ ਜਾਂਦਾ, ਸਹੀ ਗੱਲ ਆ ਜੀ। ਹਾਂਜੀ, ਖਿੱਲਰਦੀ ਜਾਂਦੀ ਆ ਜੀ। ਉੱਚੀ ਆ ਮੰਨ ਲਓ ਪੂਰੀ ਉੱਚੀ ਆ ਕਿ ਜਿਹਨੂੰ ਆਪਾਂ ਨਿੱਕੀ ਨਹੀਂ, ਆਪਾਂ ਵੇਖੋ ਕਿੱਥੇ ਆਉਂਦੀ ਕਰਮਾਂ ਵਾਲੀ।
ਹੂੰ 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 ਸੋਹਣੀ ਝੋਟੀ ਆ।
ਠੀਕ ਹੈ ਨਾ। ਹਾਂਜੀ ਹਾਂਜੀ ਤੇ ਹਾਂਜੀ, ਬਾਕੀ ਆ ਵੀ ਆਹ ਵੇਖੋ ਕਿੱਥੇ ਆਰਡਰ ਉਡਰ ਵੀ ਪੂਰਾ ਨਾ ਮੰਨ ਲਓ ਪਿੱਛੇ ਵੇਖਿਓ ਸਾਰ ਨੂੰ ਲਾਉਣਾ ਇਹਨੇ ਅਜੇ ਤੇ।
ਲਓ ਵੀ ਇਹ ਪਹਿਲਾਂ ਨਾ ਦੂਜੇ, ਹਾਂ ਦੂਜੇ ਤੀਜੇ ਸੂਏ ਜਾ ਕੇ ਕੱਟੀ ਬਣੂਗੀ ਪੂਰੀ ਵੱਡੀ ਮੱਝ।
ਹਾਂਜੀ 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 ਹਾਂਜੀ
ਲਓ ਵੀ ਚੰਗੀ ਹੈ ਝੋਟੀ। ਤੇ ਝੰਡੇ ਵੀਰੇ ਦਾ ਲੈਣ ਦੇਣ ਵੀ ਦੱਸ ਦਈਏ ਨਾਲ ਨਾਲ।
ਹੂੰ ਲੈਣ ਦੇਣ ਵੀਰ ਜੀ ਮੁੱਲ ਪਚਾਸੀ ਹਜ਼ਾਰ ਆਪਾਂ ਕਰਦੇ ਆ, ਬਿਆਸੀ ਹਜ਼ਾਰ ਦੀ ਵੀਰ ਜੀ ਕੱਟੀ ਦੇ ਦਾਂਗੇ।
ਹਾਂਜੀ, ਹਾਂ
ਕੱਟੀ ਸੂਈ ਸਵਾਈ ਲੱਖ ਰੁਪਈਏ ਦੀ ਆ ਵੀਰ ਜੀ, ਜਿਹੜੇ ਹਿਸਾਬ ਨਾਲ ਥੱਲਿਓਂ ਕੱਟੀ ਕਰਨ ਦੀ ਨਾ ਆਰਡਰ ਤਿਆਰ ਮੰਨ ਲਓ ਮਗਰੋਂ ਚਲੋ ਪੰਜ ਚਾਰ ਦਿਨ ਖੜੂਗੀ, ਜ਼ਿਆਦੇ ਦਿਨ ਨਹੀਂ ਖੜਨਾ ਇਹਨੇ।
ਹਾਂ ਹਾਂ
ਬਾਕੀ ਕੱਟੀ ਲੱਖ ਰੁਪਈਏ ਦੀ ਆ, ਚਲੋ ਕੋਈ ਸਾਂਭ ਲੂ ਵੀਰ ਭਰਾ ਇਹਨੂੰ ਤੇ ਗਾਂ ਕਰੀ ਆਪਾਂ ਚਲੋ।
ਵਾਧੇ ਦੀ ਆ।
ਹਾਂਜੀ, ਵਾਧੇ ਵੰਦੀ ਆ ਇਹ।
ਹਾਂ
ਹਾਂਜੀ, ਅਜੇ ਦੰਦਾਂ ਜਿੰਦਾਂ ਨੂੰ ਪਤਾ ਹੁਣ ਹੀ ਕੱਦ ਵੇਖ ਲਓ ਕਿੱਥੇ ਆ, ਤੇ ਜਦੋਂ ਮੰਨ ਲਓ ਦੂਜੇ ਸੂਏ ਨੂੰ ਇਹਨੇ ਕਿੱਥੇ ਕਰਨਾ ਕਿ ਨਹੀਂ।
ਲਓ ਜੀ,
ਹਾਂਜੀ ਹਾਂਜੀ ਹਾਂਜੀ, ਵਖਾਲਾ ਵਖੂਲਾ ਚਵਾ।
ਬਹੁਤ ਸੋਹਣਾ ਬਖਾਲਾ ਬਖੂਲਾ ਥੱਲਿਓਂ। ਕਈਆਂ ਝੋਟੀਆਂ ਬਿਲਕੁਲ ਇੰਨੀਆਂ ਕੁ ਲੱਥੀਆਂ ਹੁੰਦੀਆਂ ਐਂ ਕਰਕੇ ਬੁੱਕ ਜਿਹਾ।
ਹਾਂਜੀ ਹਾਂਜੀ ਹਾਂਜੀ, ਬੁੱਕ ਜਿਹਾ। ਹਾਂਜੀ, ਇਹ ਤੇ ਪੂਰਾ।
ਇਹ ਮੈਨੂੰ ਲੱਗਦਾ ਵੀ ਕਰਮ ਵਾਲੀ ਵੇਖੋ ਥੋੜਾ ਪਿੱਛੇ ਵੀ ਨਾ ਸ਼ੇਪ ਸ਼ੂਪ ਸੋਹਣੀ ਬਣ ਰਹੀ ਆ ਸੂਹ ਵਾਲੀ ਤੇ।
ਹਾਂਜੀ ਹਾਂਜੀ, ਪੂਰੀ ਪੂਰੀ ਸ਼ੇਪ ਬਣਦੀ ਆ ਜੀ।
ਲਓ ਵੀ ਦੋਸਤੋ, ਜਰੂਰ ਤੁਸੀਂ ਆਪਦਾ ਨਿਰਣਾ ਲੈ ਸਕਦੇ ਜੇ, ਡਿਸੀਜਨ ਲੈ ਸਕਦੇ ਜੇ।
ਹਾਂ
ਰੇਟ ਪੜਤਾ ਤੁਹਾਨੂੰ ਦੱਸਤਾ।
ਹਾਂਜੀ ਹਾਂਜੀ,
ਲੈ ਵੀ ਝੰਡੇ, ਇੱਕ ਜਿਹੜੀ ਆਪਣੇ ਕੋਲ ਲਾਸਟ ਵਿੱਚ ਇਹ ਆ ਤੋਕੜ, ਤੇ ਅੱਗੇ ਤੁਸੀਂ ਦੱਸ ਰਹੇ ਸੀ ਵੀ ਬਣੀ ਵੀ ਆ।
ਇਹਨੂੰ ਵੀਰ ਜੀ ਅੱਜ ਪੰਤਾਲੀ ਤੋਂ ਮੰਨ ਲਓ ਪੰਜਾਹ ਤੋਂ ਕੁਛ ਦਿਨ ਅੰਦਰ ਹੀ ਆ ਬਣੀ ਨੂੰ।
ਲਓ ਜੀ,
ਹਾਂਜੀ ਹਾਂਜੀ, ਤੇ ਦੁੱਧ ਵੀਰ ਜੀ ਇਹਦੇ ਥੱਲੇ ਹੋਊਗਾ ਜੇ ਪੰਜ ਛੇ ਕਿਲੋ, ਪੰਜ ਕਿਲੋ ਪੱਕਾ ਦੁੱਧ ਹੋਊ ਜੀ, ਪਰ ਮਿੱਠੀ ਬੜੀ ਜੇ ਕਰਮਾਂ ਵਾਲੀ।
ਲਓ ਵੀ ਦੋਸਤੋ, ਮਿੱਠੀ ਆ, ਠੰਡੀ ਧੀਰੀ ਵਾਧੂ ਆ ਤੇ ਹਾਈਟ ਮੀਡੀਅਮ ਦੇ ਵਿੱਚ ਆ।
ਹਾਂਜੀ, ਦੋਵੇਂ ਹਾਂ ਠੰਡੀ ਧੀਰੀ ਆ ਤੇ। ਹਾਂਜੀ ਹਾਂਜੀ
ਬਾਕੀ ਪੁੱਠਾ ਪੱਠਾ ਬੜਾ ਵਧੀਆ, ਬਿਲਕੁਲ ਚੌਰਸ ਪੁੱਠਾ ਉੱਪਰੋਂ, ਠੀਕ ਆ, ਸਿੰਗਲ ਹੱਡੀ ਦੀ।
ਹਾਂਜੀ,
ਤੇ ਦੁੱਧ ਇੱਕ ਇੱਕ ਟਾਈਮ ਮਿਲਦੀ, ਦੋਨੋਂ ਟਾਈਮ ਹੀ?
ਦੋਨੋਂ ਟਾਈਮ ਵੀਰ ਜੀ, ਦੋਨੋਂ ਟਾਈਮ।
ਤੇ ਦੁੱਧ ਕਿੰਨਾ ਦੱਸਿਆ ਜੀ?
ਦੁੱਧ ਵੀਰ ਜੀ ਤੁਸੀਂ ਪੰਜ ਕਿਲੋ ਦੁੱਧ ਵੀਰ ਜੀ ਪੱਕਾ ਵਾ ਇਹਦੇ ਥੱਲੇ ਜਿਹੜਾ ਹੈਗਾ ਵਾ, ਇਹ ਨਹੀਂ ਵੀ ਚਾਰ ਹੋਊ ਤਿੰਨ ਹੋਊ, ਉਹ ਗੱਲ ਨਹੀਂ।
ਪੰਜ ਕਿਲੋ। ਝੰਡੇ ਕਿ ਤੀਜਾ ਸੂਆ ਸੂਗੀ ਫਿਰ?
ਨਹੀਂ ਵੀਰ ਜੀ ਨਹੀਂ, ਦੂਜੇ ਸੂਏ ਲਈ ਤਿਆਰ ਜੀ।
ਅਜੇ ਅੱਗੇ ਦੂਜੇ ਲਈ।
ਹਾਂਜੀ ਹਾਂਜੀ, ਦੂਜੇ ਸੂਏ ਲਈ। ਕੁੰਡ ਕੁੰਡ ਵੇਖ ਲਓ ਕਿਤਨਾ ਕਰਮ ਵਾਲੀ ਦੀ ਫੇਸ ਫੂਸ ਕੁਆਲਿਟੀ ਕਿੱਡੀ ਵਧੀਆ ਵਾ, ਥੱਲਾ ਥੁੱਲਾ ਬਹੁਤ ਵਧੀਆ ਕਰਮ ਵਾਲੀ ਦਾ।
ਹਾਂ ਹਾਂ, ਸਿੰਘ ਸੁੰਗ ਤਾਂ ਆਇਆ ਵੀ ਜਿਵੇਂ ਵੇਖੋ ਬਾਬੇ ਨੇ ਉੱਥੋਂ ਡਾਈ ਨਾ ਮੋੜਤਾ ਹੈ।
ਹਾਂਜੀ ਹਾਂਜੀ, ਆਹ ਵੇਖੋ ਕਿੱਡੀ ਵਧੀਆ ਸਿੰਗੀ ਵੇਖੋ, ਸੀਲੀ ਸੂਲੀ ਵੀ ਬੜੀ ਆ ਵੇਖੋ ਫਿਰ।
ਹਾਂ, ਲੈ ਵੀ ਨਾਲੇ ਠੰਡੀ ਧੀਰੀ ਵੀ ਬੜੀ ਆ।
ਹਾਂਜੀ ਹਾਂਜੀ, ਤੇ ਬਹੁਤ ਪਿਆਰੀ ਝੋਟੀ ਆ।
ਠੀਕ ਆ ਜੀ।
ਹਾਂਜੀ ਹਾਂਜੀ
ਲਓ ਵੀ ਲੰਬਾ ਫੇਸ ਤੇ ਕੱਦ ਜਿਹੜਾ ਦੋਸਤੋ ਮੀਡੀਅਮ ਹਾਈਟ, ਮੀਡੀਅਮ ਦਰਮਿਆਨੀ, ਕਿਉਂਕਿ ਆ ਜਿਹੜੀ ਨਾਲ ਝੋਟੀ ਆ ਵੱਡੀ ਆ
ਹਾਂਜੀ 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 ਹਾਂਜੀ। ਦੰਦਾਂ ਜੀ ਜੇ ਵੀਰ ਜੀ ਅਜੇ ਛਿੱਗੀ ਜੇ, ਛਿੱਗੀ ਜੇ ਅਜੇ।
ਹੈ। ਹਾਂ ਹਾਂ, ਠੀਕ ਆ ਜੀ, ਠੀਕ ਆ।
ਹਾਂ, ਆਹ ਵੇਖੋ। ਤੇ ਇਹ ਆ ਵੀ ਚਲੋ ਆਪਾਂ ਫੜੇ ਫੁੜੇ ਨਹੀਂ ਸੀ, ਬਾਕੀ ਚਲੋ ਅਜੇ।
ਲਓ ਜੀ, ਠੀਕ ਆ ਜੀ। ਇਹ ਦੋਸਤੋ ਦੂਜੇ ਸੂਬੇ ਲਈ ਗੱਭਣ ਆ, ਮਤਲਬ ਗੱਭਣ ਹੀ ਤੁਸੀਂ ਸਮਝੋ ਜੇ ਕਿਸੇ ਵੀਰ ਦੀ ਲੱਕ ਆ ਕਿਸਮਤ ਆ, ਜੇ ਚੈੱਕ ਪਾਸ ਨਹੀਂ ਹੋਈਗੀ।
ਹਾਂਜੀ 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 ਹਾਂਜੀ।
ਪੰਜਾਹ ਕੁ ਦਿਨਾਂ ਦੇ ਹੇੜ ਗੇੜ ਜਿਹੜੀ ਬਣੀ ਆ, ਠੀਕ ਆ।
ਆਹ ਵੇਖੋ, ਇਦਾਂ ਹੀ ਮੰਨ ਲਓ, ਇਦਾਂ ਹੀ ਬਹਿ ਜਾਓ ਭਾਵੇਂ ਥੱਲੇ, ਕੋਈ ਗੱਲ ਨਹੀਂ।
ਹਾਂ,
ਵੇਖੋ ਪੁੜਾ ਪਿੱਠ ਪੁੜਾ ਕਿੱਡਾ ਝੋਟੀ ਨੂੰ ਲੱਗਾ ਕਰਮਾਂ ਵਾਲੀ ਨੂੰ।
ਲਓ ਜੀ, ਪੰਜ ਕਿਲੋ ਧਾਰਾਂ ਦੋਨੋਂ ਟਾਈਮ ਮਿਲਦੀ ਪਹਾੜੇ ਤੇ। ਕੋਈ ਆਪਣੇ ਕੋਲ ਧਿਆਨ ਕੇ ਟੀਕਾ ਟੂਕਾ ਤਾਂ ਨਹੀਂ ਲਵਾਇਆ?
ਨਹੀਂ ਨਹੀਂ ਵੀਰ ਜੀ, ਆਪਣੇ ਕੋਲ ਨਹੀਂ ਇਹਨੇ ਕਰਮਾਂ ਵਾਲੀ ਨੇ ਕੋਈ ਟੀਕਾ ਟਾਕਾ ਨਹੀਂ ਲਵਾਇਆ।
ਅੱਛਾ ਜੀ,
ਹਾਂਜੀ ਹਾਂਜੀ, ਕੋਈ ਇਹ ਨਹੀਂ ਕੋਈ ਗੱਲ ਹੈਗੀ, ਜੇ ਉਹ ਆਪਾਂ ਪਹਿਲਾਂ ਦੱਸਦੇ ਹਾਂ। ਬਾਕੀ ਮਿੱਠੀ ਆ, ਹਾਂ ਪਹਾੜੇ ਤੇ ਹੀ ਆ।
ਪਹਾੜੇ ਤੇ ਹੈ।
ਆਵਾਜ਼ਾਂ ਮਾਰਦੀ ਕਰਮਾਂ ਵਾਲੀ ਵੀ ਮੈਨੂੰ ਚੋਹ ਕੇ, ਪਹਾੜੇ ਦੀ ਬਹੁਤ ਭੁੱਖੀ ਆ।
ਹੂੰ
ਪਹਾੜਾ ਪਾ ਕੇ ਨਾ ਚਲੋ ਤੇ ਸੁੱਟ ਕੇ ਗਾੜੀ ਤੇ ਉਸੇ ਵੇਲੇ ਪਸਮ ਪੈਂਦੀ ਕਰਮਾਂ ਵਾਲੇ।
ਹੂੰ ਕਈ ਟਾਈਮ ਕਈ ਪਸ਼ੂ ਦਾ ਟਾਈਮ ਤੇ ਲੱਗੇ ਹੁੰਦੇ ਆ, ਪੰਜ ਕੁ ਵਜੇ ਡਿੱਗ ਪੈਣ ਤੇ ਪਤਾ ਲੱਗ ਜਾਂਦਾ ਬੰਦੇ ਨੂੰ ਵੀ ਪੰਜ ਵੱਜ ਗਏ ਹੈ।
ਹਾਂਜੀ, ਲੱਗੇ ਹੁੰਦੇ। ਹਾਂਜੀ ਹਾਂਜੀ, ਸਹੀ ਗੱਲ ਆ, ਸਹੀ ਗੱਲ ਆ। ਇਦਾਂ ਹੀ ਇਹਨੂੰ ਜਦੋਂ ਮੰਨ ਲਾ ਦੂਜੀਆਂ ਜੇ ਬਾਲਟੀਆਂ ਖੜਕਦੀਆਂ ਨਾ ਤੇ ਇਹ ਪਹਿਲਾਂ ਨਿੰਗਣ ਲੱਗ ਪੈਂਦੀ ਵੀ ਮੈਨੂੰ ਪਹਿਲਾਂ ਚੋਹ ਸਾਰਿਆਂ ਨੂੰ।
ਪਹਿਲਾਂ ਮੈਨੂੰ ਹਲਕੀ ਕਰੋ ਹੈ।
ਹਾਂਜੀ ਹਾਂਜੀ, ਮੈਨੂੰ ਕਰੋ ਭਾਵੇਂ ਚਲੋ ਦੁੱਧ ਕਰਮਾਂ ਵਾਲੀ ਥੱਲੇ ਪੰਜ ਛੇ ਕਿਲੋ ਹੀ ਆ, ਪਰ ਨਹੀਂ ਫਿਰ ਵੀ ਡੰਗਰ ਦੀ ਚਲੋ ਆਦਤ ਹੁੰਦੀ, ਸੋਹਣੀ ਆਦਤ।
ਹਾਂ, ਚਲੋ ਇਹ ਵੀ ਗੋਣਾ ਪਸ਼ੂਆਂ ਦੇ।
ਹਾਂਜੀ ਹਾਂਜੀ।
ਤੇ ਆਹ ਝੰਡੇ ਆਪਾਂ ਦੇ ਕਿੰਨੇ ਦੀ ਦੇਣੀ ਵੀਰ?
ਤੇ
ਚਲੋ ਹਜੇ ਗੱਭਣ ਬੇਸ਼ੱਕ ਜੇ ਆਪਣੇ ਵੱਲੋਂ ਤਾਂ ਸ਼ੋਰ ਨਹੀਂ ਕਿ ਪਰ ਅੱਗੇ ਚਲੋ ਪੱਕਾ ਗਈ ਹੋਵੇ ਤੇ ਉਹ ਕਿ ਕਿਸੇ ਵੀਰ ਦੀ ਕਿਸਮਤ ਆ।
ਵੀਰ ਜੀ ਵੀਰ ਜੀ ਇਹ ਮੁੱਲ ਭਾਵੇਂ, ਹਾਂਜੀ ਹਾਂ, ਨਹੀਂ ਨਿਕਲੂਗੀ ਉਸ ਤਰ੍ਹਾਂ ਝੋਟੀ, ਚਲੋ ਆਪਾਂ ਵੀਰ ਜੀ ਗਰੰਟੀ ਨਹੀਂ ਦਿੰਦੇ, ਠੀਕ ਹੈ ਨਾ ਗੱਲ, ਬਾਕੀ ਨਿਕਲੂਗੀ ਕਰਮਾਂ ਵਾਲੀ, ਇਹ ਨਹੀਂ ਵੀ ਨਹੀਂ।
ਹਾਂ, ਸੁਨੱਖੀ ਆ।
ਹਾਂਜੀ ਹਾਂਜੀ, ਸੁਨੱਖੀ ਆ, ਫਿਰ ਪਿੱਠ ਪੁੜੇ ਵਾਲੀ ਆ, ਚਲੋ ਵਧੀਆ ਵਾ, ਜਿੰਨੇ ਆਮ ਤੁਹਾਨੂੰ ਪਤਾ ਵਾ ਚਲੋ ਕਰਨਾ ਕਿ ਨਹੀਂ।
ਹਾਂ ਹਾਂ
ਸਿੰਗੀ ਸੁੰਗੀ ਵੀ ਨਿੱਕੀ ਆ, ਫਿਰ ਚਲੋ ਕੱਦ ਭਾਵੇਂ ਚਲੋ ਥੋੜਾ ਜਿਹਾ ਮੰਨ ਲਓ ਛੋਟਾ ਵਾ, ਬਾਕੀ ਵੇਖੋ ਝੋਟੀ ਚੌੜੀ ਚਾੜੀ ਕਿੱਦਾਂ, ਪਿੱਠ ਪੁੜਾ ਝੋਟੀ ਦਾ ਵੇਖੋ ਕਿੱਦਾਂ ਦਾ ਲੱਗਾ ਕਰਮਾਂ ਵਾਲੀ ਤੋਂ।
ਹੂੰ ਤੇ ਝੰਡੇ ਜੇ ਦੇ ਕਿੰਨੇ ਦੀ ਦਈਏ ਵੀਰ ਆਪਾਂ?
ਵੀਰ ਜੀ ਮੁੱਲ ਭਾਵੇਂ ਇਹਦਾ ਕਰ ਲਈਏ ਪਚਵੰਜਾ ਤੇ ਭਾਵੇਂ ਕਰ ਲਈਏ ਤਰਵੰਜਾ, ਇਹ ਵੀਰ ਜੀ ਪੂਰੇ ਪੰਜਾਹ ਦੀ ਝੋਟੀ ਦੇ ਦਾਂਗੇ।
ਹਾਂ, ਪੰਜਾਹ ਹਜ਼ਾਰ ਦੀ,
ਹਾਂਜੀ ਹਾਂਜੀ, ਪੰਜਾਹ ਚੋਂ ਚਲੋ ਇਹ ਗੱਲ ਹੈਗੀ ਆ, ਹਜ਼ਾਰ ਖੰਡ ਦਾ ਮਾਣ ਕਰ ਦਾਂਗੇ।
ਹਜ਼ਾਰ ਖੰਡ ਦਾ।
ਹਾਂਜੀ ਹਾਂਜੀ, ਹਜ਼ਾਰ ਖੰਡ ਦਾ ਮਾਣ ਤਾਨ ਕਰ ਦਾਂ।
ਲਓ ਜੀ, ਪੰਜਾਹ ਹਜ਼ਾਰ ਦੇ ਵਿੱਚੋਂ ਇੱਕ ਹਜ਼ਾਰ ਦਾ ਮਾਨਤਾਨ ਹੋ ਜਾਊਗਾ।
ਹਾਂਜੀ ਹਾਂਜੀ ਹਾਂ
ਤੋਕੜ ਇਹ ਝੋਟੀ ਆ ਦੋਸਤੋ, ਦੂਜੇ ਸੂਬੇ ਲਈ ਬਣੀ ਆ ਪੰਜਾਹ ਦਿਨਾਂ ਦੀ।
ਹਾਂਜੀ
ਤੇ ਇਹ ਅੱਜ ਐਨੀਮਲ ਆ ਵੀਰ ਝੰਡੇ ਦੇ ਕੋਲ, ਸਾਫ ਸੁਥਰੇ ਪਸ਼ੂ ਆ। ਵੈਸੇ ਜਿਹੋ ਜਿਹਾ ਪਸ਼ੂ ਉਹੋ ਜਿਹਾ ਰੇਟ, ਇਹ ਸਾਰੇ ਵੀਰ ਜਾਣਦੇ ਹੀ ਆ, ਕਿਉਂਕਿ ਜੇਕਰ ਆਪਾਂ ਥੋੜੇ ਘੱਟ ਪੈਸੇ ਖਰਚ ਕਰਨੇ ਆ ਉਹੋ ਜਿਹੀ ਕੁਆਲਿਟੀ ਮਿਲ ਜਾਂਦੀ ਹੈ। ਜੇ ਚੰਗੇ ਪੈਸੇ ਲਾਉਣੇ ਆ, ਪਸ਼ੂ ਖੜਿਆ ਵੀ ਪਸ਼ੂ ਦਾ ਕਿੱਲੇ ਤੇ ਖੜਿਆ ਅੱਗੇ ਵੀ ਸੋਹਣਾ ਲੱਗੇ ਤੇ ਦੁੱਧ ਵੀ ਪਸ਼ੂ ਜਦੋਂ ਥੱਲੇ ਸੋਹਣਾ ਹੋਵੇ।
ਹਾਂਜੀ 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 ਹੂੰ।
ਇਹ ਪਸ਼ੂ ਬਿਲਕੁਲ ਤੁਹਾਨੂੰ ਦਿਖਾਏ ਆ ਪਹਿਲੇ ਦੂਜੇ ਤੀਜੇ ਨੰਬਰ ਤੇ ਬਿਲਕੁਲ ਤਾਜ਼ੇ ਸੂਏ ਨੇ, ਇੱਕ ਝੋਟੀ ਸੂਣ ਵਾਲੀ ਆ।
ਝੰਡੇ ਵੀਰ, ਇੱਕ ਨੰਬਰ ਬੋਲ ਗਏ ਆਪਣੇ।
ਨੰਬਰ ਹੈਗਾ ਜੀ ਅਠਾਨਵੇਂ ਸੱਤ ਸੌ ਚੌਵੀ ਉਨਤਾਲੀ ਸੱਤ ਸਤਾਰਾਂ। ਦੂਜਾ ਨੰਬਰ ਹੈਗਾ ਜੀ ਬਿਆਸੀ ਛੇ ਸੰਤਾਲੀ ਤੇ ਵੀਹ ਜ਼ੀਰੋ ਅਠਾਹਠ। ਪਿੰਡ ਕੈਰੋਂ, ਤਹਿਸੀਲ ਪੱਟੀ ਤੇ ਜ਼ਿਲ੍ਹਾ ਤਰਨਤਾਰਨ। ਗ੍ਰੈਂਡ ਕੈਰੋਂ ਬਿਲਕੁਲ ਆਪਣੇ ਪੈਲਸ ਪੈਂਦਾ ਵਾ, ਉਹਦੇ ਤੋਂ ਬੈਕ ਸਾਈਡ ਸੜਕ ਨਿਕਲਦੀ ਆ, ਉਹ ਸਿੱਧੀਆਂ ਆਪਣੀਆਂ ਬਾਹਰ ਮੰਨ ਲਓ ਡੇਰਿਆਂ ਤੇ ਆ ਜਾਂਦੀ ਹੈ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਵੀ ਦੋਸਤੋ, ਇਹ ਸਨ ਮੇਰੇ ਨਾਲ ਵੀਰ ਝੰਡਾ। ਪਸ਼ੂ ਤੁਹਾਨੂੰ ਦਿਖਾਤੇ ਅੱਜ ਆਪਾਂ ਚਾਰ। ਪਸ਼ੂ ਆਉਂਦੇ ਰਹਿੰਦੇ ਇਸੇ ਤਰ੍ਹਾਂ, ਪੰਜ ਚਾਰ ਪੰਜ ਛੇ ਨਗ ਜਿਹੜੇ ਆ ਦੂਜੇ ਤੀਜੇ ਦਿਨ ਤੁਹਾਨੂੰ ਨਵੇਂ ਵੇਖਣ ਦੇ ਵਿੱਚ ਮਿਲ ਜਾਂਦੇ ਆ। ਆਓ ਆਪਣੀ ਨਰਕ ਪਰਖ ਕਰੋ, ਤਸੱਲੀ ਕਰੋ। ਜਿਹੜੇ ਵੀਰ ਨੂੰ ਜਿਹੋ ਜਿਹਾ ਪਸ਼ੂ, ਜਿਹੋ ਜਿਹਾ ਭਾਅ ਪੜਤਾ ਪਸੰਦ ਆਊਗਾ, ਉਹਦੀ ਖਾਸ ਤੌਰ ਤੇ ਇੱਥੇ ਆਣ ਕੇ ਤਸੱਲੀ ਕਰੋ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।